ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੀ ਵਿਜ਼ਿਟ ਆ, ਇਹ ਆ ਪਿੰਡ ਚੱਬਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਵੀਰ ਨੇ ਇੱਕ ਬਹੁਤ ਸੋਹਣੀ ਝੋਟੀ ਵਿਕਾਊ ਕੀਤੀ ਹੈ। ਸੂਆ ਦੂਜਾ ਵਾ, ਸੂਈ ਨੂੰ 20 ਦਿਨ ਹੋ ਗਏ ਨੇ ਤੇ ਦੁੱਧ ਤਿਆਰ ਆ 9 ਲੀਟਰ। ਨਿਖੜਵਾਂ ਥਣ ਆ, ਕੁੰਡਾ ਸਿੰਗ, ਥੋੜਾ ਸਿੰਗ ਖੁੱਲਾ ਵਾ, ਵੈਸੇ ਸਿੰਗ ਕੁੰਡਾ, ਉੱਚਾ ਲੰਬਾ ਕੱਦ ਆ। ਸਰੀਰ ਦੀ ਬਣਾਵਟ ਬਹੁਤ ਪਿਆਰੀ ਆ, ਪਿੱਠ ਪੂੜੇ ਚੌੜੀ ਆ, ਥੋੜਾ ਜਿਹਾ ਓਪਰਾ ਮਹਿਸੂਸ ਕਰਦੀ ਆ। ਇਹ ਫੇਸ ਕੁਆਲਿਟੀ ਸੋਹਣੀ ਇਹਦੀ। ਦੋਸਤੋ, ਮੁੱਲ ਰੱਖਿਆ ਵੀਰ ਨੇ 80,000 ਰੁਪਇਆ, ਮਾਣ ਤਾਣ ਖੁੱਲਾ ਹੋਊਗਾ। ਇੱਕ ਵਾਰ ਫੇਰ ਵੇਖ ਲਓ, ਬਹੁਤ ਸੋਹਣੀ ਝੋਟੀ ਆ, ਸੂਆ ਦੂਜਾ ਵਾ, ਕੁੰਡਾ ਸਿੰਗ, ਥੋੜਾ ਸਿੰਗ ਖੁੱਲਾ ਵਾ, ਫੇਸ ਕੁਆਲਿਟੀ ਸੋਹਣੀ ਆ, ਨਿਖੜਵਾਂ ਥਣ ਆ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਦੇਖ ਲਓ, ਥੋੜਾ ਜਿਹਾ ਡਰਦੀ ਆ।
ਅਗਲੀ ਨੁੱਕਰੇ ਪਿੰਡ ਦੀ।
ਚਲੋ।